ਤੇ ਲਓ ਜੀ, ਅੱਜ ਹੈਗਾ ਅਗਲਾ ਦਿਨ। ਤਿੰਨ ਦਿਨ ਹੋ ਗਏ ਮੈਨੂੰ ਵੀਡੀਓ ਬਣਾਉਂਦੀ ਨੂੰ, ਪਰ ਮੇਰੀ ਵੀਡੀਓ ਨਹੀਂ ਪੂਰ ਚੜ ਰਹੀ ਹੈਗੀ। ਤੇ ਦੇਖੋ, ਇੱਧਰੋਂ ਰਸੋਈ 'ਚੋਂ ਮੈਂ ਸਾਰਾ ਕੰਮ ਨਿਬੇੜਤਾ ਸੀ ਇੱਧਰੋਂ, ਤੇ ਹਜੇ ਮੇਰਾ ਸੁੰਬਰ ਨਾਲ ਰਹਿੰਦਾ, ਕਿਉਂਕਿ ਸੁੰਬਰ ਆ ਮੈਂ ਨਾ ਪਹਿਲਾਂ ਕੱਲ੍ਹ ਆਪਾਂ ਨੇ ਪੈਪ ਸਾਫ਼ ਕੀਤਾ ਸੀ। ਮੈਂ ਤੁਹਾਨੂੰ ਦੱਸਿਆ ਸੀ ਨਾ ਆਪਣਾ ਪੈਪ ਖਰਾਬ ਹੋ ਗਿਆ। ਉਹ ਪੈਪ ਜਦੋਂ ਸਾਫ਼ ਕਰਿਆ ਇੱਥੋਂ, ਆਪਣਾ ਵਿਹੜਾ ਸਾਰਾ ਗੰਦਾ ਹੋ ਗਿਆ, ਸਾਰਾ ਧੋਣ ਵਾਲਾ ਹੋ ਗਿਆ। ਤੇ ਇੱਧਰੋਂ ਤਾਂ ਹਜੇ ਮੇਰੇ ਕੰਮ ਰਹਿੰਦੇ ਨੇ ਕਰਨ ਵਾਲੇ, ਬਸ ਸੁੰਬਰਨਾ ਰਹਿੰਦਾ। ਸੁੰਬਰ ਕੇ ਉਰੇ ਵੀ ਮੈਂ ਥੋੜ੍ਹਾ ਜਿਹਾ ਪੈਪ ਮਾਰ ਦੂੰ, ਕਿਉਂਕਿ ਰਾਤ ਨਾ ਉਰੇ ਵੀ ਪਾਣੀ ਡੁੱਲਦਾ, ਡੁੱਲ ਗਿਆ, ਸਾਫ਼ ਹੋ ਗਿਆ, ਡੁੱਲ ਗਿਆ, ਐਂ ਹੋ ਗਿਆ, ਫਰਸ਼ ਹੀ ਦੋ ਰੰਗਾ ਜਿਹਾ ਹੋ ਗਿਆ। ਮੈਂ ਉਰੇ ਵੀ ਥੋੜ੍ਹਾ ਜਿਹਾ ਪਾਣੀ ਉਹ ਮਾਰੂੰਗੀ। ਤੇ ਇੱਧਰੋਂ ਮੈਂ ਵਿਹੜਾ ਸਾਰਾ ਧੋਤਾ, ਸਿਰ ਘੁੰਮਣ ਲੱਗ ਗਿਆ। ਦੇਖੋ, ਸਾਰਾ ਵਿਹੜਾ ਮੈਂ ਸਾਫ਼ ਕਰਤਾ, ਸਾਰੇ ਬੂਟੇ ਧੋਤੇ, ਬੇਲ ਵੀ ਧੋਤੀ, ਬੂਟੇ ਵੀ ਸਾਰੇ ਧੋਤੇ, ਗਮਲੇ ਵੀ ਧੋਤੇ। ਦੇਖੋ, ਮੈਟ ਵੀ ਧੋ ਕੇ ਲਟਕਾਤਾ, ਵਿਹੜਾ ਸਾਰਾ ਧੋਤਾ, ਸਾਫ਼ ਹੋ ਗਿਆ ਵਿਹੜਾ। ਹੁਣ ਆਏ ਆ ਬਸ ਥੋੜ੍ਹੀ ਜਿਹੀ ਗਰਦ ਨਹੀਂ ਉੱਡੂਗੀ। ਤੇ ਹੁਣ ਮੈਂ ਬਸ ਉਰੋਂ ਸੁੰਬਰ ਕੇ ਉਰੇ ਮੈਂ ਥੋੜ੍ਹਾ ਜਿਹਾ ਪਾਣੀ ਮਾਰ ਦੂੰਗੀ। ਤੇ ਚਲੋ ਜੀ, ਹੁਣ ਇੱਕ ਆਪਣੇ ਬੱਚਿਆਂ ਦੇ ਰਹਿੰਦੀਆਂ ਨੇ ਵਰਦੀਆਂ ਤੈਹਾਂ ਮਾਰਨ ਤੋਂ। ਤੇ ਆਹ ਕੱਪੜੇ ਮੈਂ ਰਾਤ ਲਾਹੇ ਸੀਗੇ ਬਾਅਦ 'ਚ, ਇਹ ਮੈਂ ਤੈਹਾਂ ਕਰਨੇ ਨੇ। ਆਹ ਧੋਣ ਵਾਲੇ ਨੇ, ਪੱਗ ਤੇ ਸ਼ਰਟ ਧੋਣ ਵਾਲੀ ਆ, ਤੇ ਆਹ ਵੀ ਧੋਤਾ ਹੋਇਆ। ਤੇ ਇਹ ਧੋ ਇਹ ਬਸ ਤੈਹਾਂ ਕਰਕੇ ਮੈਂ ਸਾਰਾ ਸੁੰਬਰ ਦੂੰ। ਹੁਣ ਮੈਂ ਲਾਉਂ ਦੋ ਮਿੰਟ ਆਰਾਮ, ਕਿਉਂਕਿ ਧੁੱਪ 'ਚ ਮੈਂ ਵਿਹੜਾ ਸੁੰਬਰਿਆ, ਮੇਰਾ ਸਿਰ ਘੁੰਮਣ ਲੱਗ ਗਿਆ। ਤੇ ਚਲੋ ਜੀ, ਠੀਕ ਆ, ਮੈਂ ਕੰਮ ਨਿਬੇੜ ਲਵਾਂ। ਇਹਦੀ ਫੈਂਟਰ ਦੀ ਆਹ ਗੱਬੀ ਸੁੱਚ। ਖੁਸ਼ੀ ਕਰ ਰਹੀ ਆ ਹੋਮਵਰਕ ਹਰਮਨ ਦਾ। ਇਹ ਦਿਨ 'ਚ ਸੌ ਵਾਰੀ ਲੜਦੇ ਨੇ ਤੇ ਪਰ ਸੌ ਵਾਰੀ ਉਹ ਇਹ ਹੱਸਦੇ ਖੇਡਦੇ ਨੇ। ਆਪਣੇ ਹਰਮਨ ਦੇ ਕੱਲ, ਹਰਮਨ ਦਿਖਾਈ ਪੁੱਤ, ਤੇਰਾ ਹੱਥ ਦਿਖਾਈ, ਦਿਖਾਈ।
ਹੱਥ ਸਿੱਧੇ ਕਰ ਨਾ, ਆਏਂ ਉੱਕਣੇ ਕਰ। ਆ ਦੇਖੀ, ਫੋਨ 'ਚ ਲਾਲ ਦੀਂਦਾ ਹੱਥ ਤੇਰਾ ਜਮੀ। ਆ ਦੇ ਖੜਿਆ ਹੀ ਰੱਖ, ਐਂ ਰੱਖ ਦੂਜੇ ਲੋਟ। ਆਪਣੇ ਹਰਮਨ ਦੇ ਕੱਲ੍ਹ ਨਾ ਭਰਿੰਡ ਲੜ ਗਈ ਸੀ। ਪਹਿਲਾਂ ਇਹ ਦੋਨੇ ਭੈਣ ਲੜ ਕੇ ਹਟੇ, ਫਿਰ ਖੁਸ਼ੀ ਦੇ ਨਾਲ ਚੁੰਨੀ ਲਈ ਹੋਈ ਸੀ। ਤੁਸੀਂ ਸ਼ਾਰਟ ਵੀਡੀਓ ਜ਼ਰੂਰ ਦੇਖਿਓ, ਇਹਨਾਂ ਦੋਨਾਂ ਭੈਣ ਭਾਈਆਂ ਦੀ ਮੈਂ ਸ਼ਾਰਟ ਵੀਡੀਓ ਬਣਾਈ ਸੀ। ਤੇ ਫਿਰ ਆਪਦੀ ਚੁੰਨੀ ਲਾਹ ਕੇ ਇਹਨੇ ਹਰਮਨ ਦੇ ਹੱਥ ਤੇ ਬੰਨ੍ਹੀ। ਪਹਿਲਾਂ ਇਹ ਲੜ ਕੇ ਹਟੇ ਸੀ। ਇਹਨੇ ਭੈਣ ਭਾਈ ਲੜਦੇ ਵੀ ਬਹੁਤ ਨੇ, ਪਿਆਰ ਬਹੁਤ ਜ਼ਿਆਦਾ ਪਿਆਰ ਆ ਇਹਨਾਂ 'ਚ। ਹੁਣ ਦੇਖੋ ਖੁਸ਼ੀ ਦਾ ਹੋਮਵਰਕ ਕਰ ਰਹੀ ਆ। ਹਰਮਨ ਦਾ ਆਪਣੇ ਦਾ ਹੱਥ ਸੁੱਜਿਆ ਪਿਆ। ਤੇ ਸਬਜ਼ੀ ਅੱਜ ਆਪਾਂ ਤੋਂ ਸਬਜ਼ੀ ਨੂੰ ਕਰਤੀ ਆਪਾਂ ਨੇ ਛੁੱਟੀ। ਸਬਜ਼ੀ ਇੱਕ ਤਾਂ ਆਪਣੀ ਕੱਦੂਆਂ ਦੀ ਪਈ ਆ, ਕੱਦੂਆਂ ਦੀ ਸਬਜ਼ੀ। ਤੇ ਦੇਖੋ ਮੇਰਾ ਸਿਰ ਘੁੰਮਦਾ ਤੀ ਇੰਨਾ, ਮੈਂ ਮੇਰੇ ਤੋਂ ਮੁੜ ਕੇ ਪੈਪ ਵੀ ਨਹੀਂ ਚੱਕਿਆ ਗਿਆ। ਵਿਹੜਾ ਅੱਜ ਧੋਤਾ ਸੀ, ਹੁਣ ਪੈਪ ਨੂੰ ਮੈਂ ਲੈ ਕੇ ਜਾਂਦੀ ਹਾਂ ਉੱਧਰ। ਕੂੜਾ ਮੈਂ ਇਕੱਠਾ ਕਰਕੇ ਰੱਖਿਆ ਸੀ, ਆ ਵੀ ਧੋ ਕੇ ਪਾਇਆ ਸੀ ਮੈਂ। ਸਾਫ਼ ਹੋ ਗਿਆ ਵਿਹੜਾ ਆਪਣਾ ਸਾਰਾ, ਬਹੁਤ ਗੰਦਾ ਹੋ ਗਿਆ ਸੀ ਕੱਲ੍ਹ ਜਦੋਂ ਸਾਫ਼ ਕਰਦੇ ਸੀ ਉਰੋਂ। ਮੈਂ ਕਿਹਾ ਹੁਣ ਮੈਂ ਤਾਂ ਨਹਾ ਕੇ ਆਉਣੀ, ਅੱਜ ਤਾਂ ਨਾ ਬਹੁਤ ਥੱਕ ਗਈ ਮੈਂ, ਸਿਰ ਘੁੰਮਦਾ ਧੁੱਪ ਗਰਮੀ ਨਾਲ। ਤੇ ਚਾਹ ਬਣਾਈ ਸੀ, ਇਹਨਾਂ ਤਿੰਨਾਂ ਨੇ ਪੀਤੀ ਆ। ਸਬਜ਼ੀ ਆਪਣੇ ਪਈ ਆ, ਸਬਜ਼ੀ ਬਣੀ ਸੀ ਬਹੁਤ ਸਵਾਦ। ਤੇ ਕੁਛ ਕੱਦੂਆਂ ਦੀ ਸਬਜ਼ੀ ਪਈ ਆ, ਬਸ ਉਹ ਖਾ ਲੈਣਗੇ। ਸਬਜ਼ੀ ਤੋਂ ਛੁੱਟੀ, ਉਹੀ ਮੈਂ ਨਹਾ ਕੇ ਕਰੂੰ ਆਪਣਾ ਪਾਠ ਆਰਾਮ ਨਾਲ। ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲਾਈਫ ਆਫ ਅਮਨਦੀਪ ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਅਸੀਂ ਆਏ ਸੀ ਕੋਠੇ ਤੇ ਗੇੜਾ ਕੱਢਣ। ਮੈਂ ਕਿਹਾ ਚਲੋ ਮੌਸਮ ਥੋੜ੍ਹਾ ਜਿਹਾ ਹੋਊ ਵਧੀਆ, ਪਰ ਵਧੀਆ ਕੀ ਆਲੇ ਦੁਆਲੇ ਸਾਰੇ ਪਾਣੀ ਛੱਡਿਆ ਪਿਆ, ਗਰਮੈਸ਼ ਹੋਈ ਪਈ ਆ, ਗਰਮੀ ਆ ਗਈ। ਨਾਲੇ ਅਸੀਂ ਹੁਣ ਹਜੇ ਕੋਠੇ ਤੇ ਆਏ ਆ। ਆ ਪਿਆ ਸਾਡਾ ਏਸੀ। ਉਹ ਦੇਖੋ ਖੇਤ ਨੂੰ ਪਾਣੀ ਦਿੱਤਾ ਪਿਆ।
ਸੱਤ ਵੱਜ ਗਏ, ਸੂਰਜ ਦੇਖੋ ਹਜੇ ਵੀ ਖੜਾ। ਉਹ ਦਿੱਤਾ ਹੋਇਆ ਖੇਤ ਨੂੰ ਪਾਣੀ। ਤੇ ਐਤਕੀ ਇਹਨਾਂ ਨੇ ਇੱਥੇ ਟਾਂਡੀ ਬੀਜਤੀ, ਅੱਗੇ ਇਹ ਬੀਜਦੇ ਹੁੰਦੇ ਨੇ ਇੱਥੇ ਜੀਰੀ। ਇਹਨਾਂ ਨੇ ਤੇ ਜੀਰੀ ਓ ਬੀਜਣੀ ਹੈ ਨਾ, ਤਾਂ ਹੀ ਸੁੱਕਾ ਰੱਖਿਆ ਪਿਆ ਹਜੇ। ਦੇਖੋ ਸਾਡੇ ਪਿੰਡ ਦਾ ਮੌਸਮ ਦੇਖੋ, ਵਿਊ ਦੇਖੋ। ਤੇ ਚਲੋ ਜੀ, ਅੱਜ ਸੀਗੀ ਸਬਜ਼ੀ, ਦਾਲ ਸਬਜ਼ੀ ਤੋਂ ਆਪਾਂ ਨੂੰ ਛੁੱਟੀ। ਮੈਂ ਕਿਹਾ ਚਲੋ ਕਿ ਕੋਠੇ ਤੇ ਗੇੜਾ ਮਾਰ ਆਈਏ, ਪਰ ਕੋਠੇ ਤੇ ਗਰਮੀ ਬਹੁਤ ਆ। ਹੁਣ ਪਾਣੀ ਛੱਡਣਗੇ, ਉਹਦੇ ਨਾਲ ਉੱਠੂ ਗਰਮੈਸ਼ ਹੋਊਗੀ, ਬਹੁਤ ਜ਼ਿਆਦਾ ਗਰਮੀ। ਤੇ ਚਲੋ ਦੋ ਬਸ ਦੋ ਚਾਰ ਮਿੰਟ ਹੋਰ ਗੇੜਾ ਕੱਢਦੇ ਆ, ਫਿਰ ਹੇਠਾਂ ਹੀ ਜਾਂਦੇ ਆ। ਪੱਖਾ ਹੀ ਠੀਕ ਆ ਆਹ ਦਿਨਾਂ 'ਚ ਤਾਂ। ਹਵਾ ਵੈਸੇ ਚੱਲਦੀ ਤਾਂ ਹੈਗੀ ਆ ਪਰ।
ਲੈ।
ਕਿੱਡੀ ਵੱਡੀ ਰੋਟੀ।
ਇਹਨੂੰ ਪੋਣੇ ਨਾਲ ਉਹਦੇ ਤਵੇ ਤੇ ਹੀ ਉਹ ਕਰ ਦਿੰਦੇ।
ਆ ਦੇਖੋ।
ਪਰਫੈਕਟ ਤਾਂ ਮੈਂ ਬਣਾਉਣੀ ਆ।
ਹੂੰ।
ਹਨਾ, ਨਾਲੇ ਗੋਲ ਨਾਲੇ ਪਤਲੀ। ਆ ਇੰਨਾ ਕੁ ਰਹਿ ਗਿਆ ਸੀ ਮੰਮੀ, ਕਿੱਥੇ ਗਿਆ ਉਹ? ਸ਼ਾਬਾਸ਼, ਥੋੜ੍ਹਾ ਜਿਹਾ ਰਹਿ ਗਿਆ ਸੀਗਾ। ਉਹ ਮੇਰੇ ਤੋਂ ਹੋਇਆ ਨਹੀਂ।
ਆ ਰੋਟੀ ਗਰਮ ਹੈ ਤੇ ਘਿਓ ਪਾ ਦੇ ਖਾਸ ਸਾਰਾ ਹੁਣ। ਰੋਜੀ ਰੋਟੀ ਆਪਣੀ ਇਹ। ਬਸ। ਚੱਲ ਪਾ ਸਕਦਾ।
ਉਹਨੂੰ ਖੋਲ ਤਾ।
ਮੈਂ ਕਿਵੇਂ ਖੋਲਾਂ? ਮੇਰੇ ਅੱਖੀ ਲੈ, ਕਿੱਥੇ ਗਈਆਂ ਉਹ ਬੜੀਆਂ ਬੜੀਆਂ ਰੋਟੀਆਂ?
ਹੁਣ ਸ਼ੱਕਰ ਦੇ ਉੱਪਰ ਘਿਓ ਪਾਉਣਾ ਪਊਗਾ ਹੋਰ।
ਇੱਧਰ ਨੂੰ ਕਰੋ ਥਾਲ, ਮੈਂ ਤਾਂ ਗਿਰ ਜੂ ਹੇਠਾਂ।
ਬਸ ਬਾਹਲਾ ਨਹੀਂ ਪਾਉਂਦੇ ਮਿੱਠਾ, ਫਿਰ ਵੀ ਮੈਨੂੰ ਲੱਗਦਾ ਵਾਧੇ ਹੋ ਗਿਆ।
ਬਸ। ਇੱਕ ਲਾਸਟ।
ਚੱਲ ਹੁਣ ਨਾਰੀਅਲ ਪਾ,
ਉਹ ਰੱਖ ਦੂਰ ਰੱਖ ਤਾ।
ਉਹ ਪਾ ਫਿਰ।
ਮੈਨੂੰ ਵਧੀਆ ਜਮਾਂ ਵੀ ਨਹੀਂ ਵਧੀਆ ਲੱਗਦਾ ਜਮਾਂ ਵੀ।
ਆਹ ਮੈਨੂੰ ਬਹੁਤ ਸਵਾਦ ਲੱਗਦਾ ਇਹ ਵਿੱਚ, ਤਾਂ ਹੀ ਤਾਂ ਮੈਂ ਮੰਗਾ ਕੇ ਰੱਖਦੀ ਹਾਂ ਵੀ ਜਦ ਵੀ ਚੂਰੀ ਕੁੱਟਣੀ ਆ ਇਹਦੇ ਨਾਲ ਹੀ ਕੁੱਟਣੀ ਆ।
ਹਾਂ। ਨਾ ਇਹਦਾ ਪਾਣੀ ਵਧੀਆ ਲੱਗੇ, ਨਾ ਇਹਦੀ ਕੋਈ ਚੀਜ਼ ਵਧੀਆ ਲੱਗੇ ਮੈਨੂੰ ਇਹ।
ਘਿਓ ਪਾਉਣ ਦੀ ਲੋੜ ਤਾਂ ਨਹੀਂ ਹੋਰ ਹਨਾ, ਠੀਕ ਆ, ਗਰਮੀ ਆ, ਬਾਹਲਾ ਘਿਓ ਕਾਹਨੂੰ ਪਾਉਣਾ।
ਹੂੰ। ਬਾਬਾ ਜੀ।
ਚੱਕੀ ਕੋਲੀ। ਤੇ ਲਓ ਜੀ, ਅੱਜ ਰੋਟੀ ਕਿਸੇ ਨੇ ਖਾਣੀ ਨਹੀਂ ਸੀ, ਕਿਉਂਕਿ ਰੋਟੀ ਖਾਂਦੇ ਨੂੰ ਸਾਨੂੰ ਦੁਪਹਿਰੇ ਥੋੜ੍ਹਾ ਜਿਹਾ ਲੇਟ ਹੋ ਗਏ ਸੀ ਅਸੀਂ। ਤੇ ਬਸ ਲਾ ਕੇ ਬੜੀਆਂ ਬੜੀਆਂ ਪੰਜ ਚਾਰ ਰੋਟੀਆਂ ਚੂਰੀ ਬਣਾਤੀ। ਹੁਣ ਚੂਰੀ ਸਾਰੇ ਦੁੱਧ ਨਾਲ ਖਾ ਲੈਣਗੇ, ਫਿਰ ਇਹਦੇ ਨਾਲ ਭੁੱਖ ਨਹੀਂ ਲੱਗਣੀ।